ਦੈਲੇ ਨੂੰ ਪੁੱਛਣਾ ਗੁਰੂ ਦਸ਼ਮੇਸ਼ ਜੀ ਨੂੰ ਈਸ਼ਵਰ ਲਿਖਾਂ ਕੇ ਦਸ ਅਵਤਾਰ ਲਿਖਾਂ ਲਿਖਾਂ ਕਰਨੀਆਂ ਵਾਲਾ ਜਾਂ ਕਰਨ ਕਰਨ ਰੱਬ ਲਿਖਾਂ ਕੇ ਰੱਬ ਦਾ ਯਾਰ ਲਿਖਾਂ ਲਿਖਾਂ ਪੀਰ ਪਕੰਬਰ ਕੇ ਔਲੀਆ ਕੋਈ ਗੁਰੂ ਲਿਖਾਂ ਕੇ ਸਤ ਕਰਤਾਰ ਲਿਖਾਂ ਲਿਖਾਂ ਕੀ ਮੈਂ ਇੱਕ ਵੀ ਔੜ ਦੀ ਨਹੀਂ ਕੀ ਕੋ ਜਣਾ ਨੂੰ ਸੋਚ ਵਿਚਾਰ ਲਿਖਾਂ ਲਿਖਾਂ ਉਹਨਾਂ ਦੀ ਸਿਫਤ ਤੇ ਆਪਣੀ ਸੋਹ ਛਾਤੀ ਧੜਕਦੀ ਤੇ ਕਲਮ ਥਿੜਕਦੀ ਏ ਲੂੰ ਲੂੰ ਦੇ ਖੂਨ ਨੂੰ ਜਿੰਦ ਮੇਰੀ ਬੈਠੀ ਵਾਂਗ ਬਧਾਣੀ ਦੇ ਰੜਕਦੀ ਏ ਸੱਚ ਲਿਖਾਂ ਕਿ ਸੱਚ ਦਾ ਆਨੰਦ ਲਿਖਾਂ ਸੱਚ ਲਿਖਾਂ ਕਿ ਸੱਚ ਦਾ ਆਨੰਦ ਲਿਖਾਂ ਨਿਹਰਾ ਕਾਰ ਜਾਂ ਉਹਨੂੰ ਸਹਾਰ ਲਿਖਾਂ ਵੇਦ ਲਿਖਾਂ ਜਾਂ ਵੇਦ ਦਾ ਲਿਖਾਂ ਕਰਤਾ ਕਰਤਾ ਪੁਰਖ ਜਾਂ ਕਿਉਂ ਅਹੰਕਾਰ ਲਿਖਾਂ ਗੁਜ਼ਰੀ ਮਾਤਾ ਦੇ ਨੈਣਾਂ ਦਾ ਨੂਰ ਲਿਖਾਂ ਕਿ ਗੁਰੂ ਤੇਗ ਦੇ ਦਿਲ ਦਾ ਪਿਆਰ ਲਿਖਾਂ ਪਟਨੇ ਨਗਰ ਦੇ ਅੰਬਰ ਦਾ ਚੰਨ ਲਿਖਾਂ ਕਿ ਬੀਕਮ ਸ਼ਾਹ ਵਾਲਾ ਉਹਨੂੰ ਪਿਆਰ ਲਿਖਾਂ ਤਾਂ ਤ ਲਿਖਣ ਵਾਲੀ ਲਿਖਣ ਖੋ ਬੈਠੀ ਲਿਖਾਂ ਕਿਸ ਤਰ੍ਹਾਂ ਲੇਖ ਆ ਲੇਖਦਾ ਮੈਂ ਹੰਜੂ ਕਲਮ ਦੇ ਨਾਚੋਂ ਵਗਣ ਲੱਗ ਪਏ ਬਿਟ ਬਿਟ ਕਰਕੇ ਰਿਆ ਦੇਖਦਾ ਮੈਂ ਲਿਖਾਂ ਗੁਰੂ ਦਸ਼ਮੇਸ਼ ਨੂੰ ਬਾਦਸ਼ਾਹ ਮੈਂ ਇਹ ਕਿ ਉਸ ਨੂੰ ਕਾਮਲ ਫਕੀਰ ਲਿਖਾਂ ਕਦੀ ਮਨ ਕਰਦਾ ਮਾਂ ਕਮੀ ਲਿਖਾਂ ਸੈਨਾਪਤੀ ਪੂਰਾ ਸੂਰਬੀਰ ਲਿਖਾਂ ਦਾਤਾ ਲਿਖਾਂ ਜਾਂ ਤਿਆਗ ਦਾ ਰੂਪ ਲਿਖਾਂ ਉਹ ਧੜੀ ਕਮਾਨ ਦਾ ਛੜਦਾ ਤੀਰ ਲਿਖਾਂ ਸ਼ੈਨशाह ਫਕੀਰ ਤੇ ਕبھی ਯੋਧਾ ਚੋਂ ਸਿਫਤਾਂ ਦੀ ਹੋਈ ਅਕੀਰ ਲਿਖਾਂ ਪਾਰ ਕਲਮਾ ਪਾਰ ਦਾ ਪਉਣ ਚੱਲੀ ਗਲ ਪੰਜੇ ਦਾ ਰੱਸਾ ਪੁਆ ਬੈਠੀ ਮਿਲੀ ਸਜਾ ਉਹਨੂੰ ਕਾਲੇ ਪਾਣੀਆਂ ਦੀ ਮੂੰਹ ਆਪਣਾ ਕਾਲਾ ਕਰ ਆ ਬੈਠੀ ਸੋਢੀ ਵੰਸ ਵਾਲਾ ਸਤਗੁਰ ਲਿਖਾਂ ਚਾਨਣ ਸੂਰਜ ਵੰਸ ਕੇ ਸੂਰੀ ਦੀ ਸ਼ਾਨ ਲਿਖਾਂ ਜਿਹਦੀ ਸ਼ਕਤੀ ਤੇ ਭਗਤੀ ਅਜੀਬ ਆਈ ਸੀ ਲਿਖਾਂ ਭਗਤ ਕੇ ਉਹਨੂੰ ਭਗਵਾਨ ਲਿਖਾਂ ਸਾਂਜੀ ਉਸ ਵਾਲੀ ਬਾਣੀ ਜਾਪਦੀ ਏ ਮੈਂ ਪੁਰਾਣ ਲਿਖਾਂ ਕੇ ਕੁਰਾਨ ਲਿਖਾਂ ਮذਬਾ ਫਿਰਕਿਆਂ ਤੋਂ ਪਰਾਂ ਨਜ਼ਰ ਆਵੇ ਹਿੰਦੂ ਲਿਖਾਂ ਕੇ ਮੈਂ ਮੁਸਲਮਾਨ ਲਿਖਾਂ ਦੂਰਬੀਨ ਨਾਲ ilm ਦੀ ਕੰਮ ਆਈ ਉਹਦੇ ਵੱਲ ਨਾਲ ilm ਤੋਂ ਜਾ ਕੋਇਆ ਆਇਆ ਬਾ ਮਹਿਮੂਦ ਨਾ ਹਰ ਦੰਦਰ ਸੀਨਾ ਕਲਮ ਕੁਖਤ ਦਾ ਚਾਕ ਹੋਇਆ ਦਸ਼ਮਨ ਪਾਪ ਦਾ ਧਰਮ ਦਾ ਲਿਖਾ ਸੱਜਣ ਦਸ਼ਮਨ ਪਾਪ ਦਾ ਧਰਮ ਦਾ ਲਿਖਾ ਸੱਜਣ ਸਿਫਤ ਲਿਖਾਂ ਜਾਂ ਸਿਫਤਾਂ ਦਾ ਘਰ ਲਿਖਾਂ ਉਹਨੂੰ ਨੀਲੇ ਦਾ ਸ਼ਾਹ ਸਵਾਰ ਲਿਖਾਂ ਬਾਜਾਂ ਵਾਲਾ ਜਾਂ ਮੈਂ ਕਲਗੀਧਰ ਲਿਖਾਂ ਜਗਤ ਗੁਰੂ ਜਾਂ ਗੁਰੂ ਗੋਬਿੰਦ ਲਿਖਾਂ ਹਰੀ ਲਿਖਾਂ ਕਿ ਉਸ ਨੂੰ ਹਰ ਲਿਖਾਂ ਲਿਖਾਂ ਨੇਕ ਦੀ ਪੱਟੀ ਪੜਾਉਣ ਵਾਲਾ ਜਾਂ ਤਰਨ ਤਰਨ ਕੇ ਅੰਮ੍ਰਿਤ ਸਰ ਲਿਖਾਂ ਕੀਤੇ ਆਪ ਉਚਾਰਨ ਜੋ ਸਤਗੁਰਾਂ ਨੇ ਉਸ ਇੱਕ ਇੱਕ ਸ਼ਲੋਕ ਨੂੰ ਚੁੰਮਣਾ ਮੈਂ ਓਏ ਪ੍ਰੇਮ ਲਿਖੇ ਪ੍ਰੇਮ ਜਿਹੜੀ ਕਲਗੀਧਰ ਜੀ ਦਾ ਉਸ ਕਲਮ ਦੀ ਨੋਕ ਨੂੰ ਚੁੰਮਣਾ ਮੈਂ ਕਲਗੀਧਰ ਸੰਸਾਰ ਦੇ ਉੱਤੇ ਜੇ ਨਾ ਆ ਕੇ ਪੌਂਦਾ ਫੇਰਾ ਹਿੰਦੂਆਂ ਵਾਲਾ ਦੁਨੀਆ ਉਤੋਂ ਪਟਿਆ ਜਾਂਦਾ ਡੰਡਾ ਡੇਰਾ ਨਾ ਕੋਈ Hindu ਰਹਿੰਦਾ ਜੱਗ ਤੇ ਸਾਰੇ ਹੀ ਮੂਮਣ ਹੋ ਜਾਂਦੇ ਵਿਚ ਮਸੀਤਾਂ ਜਾ ਜਾ ਬੈੰਦੇ ਨਿਤ ਨਮਾਜ਼ਾਂ ਅਸੀਸ ਨਵਾਉਂਦੇ ਅਸੀਂ ਆਜ਼ਾਦ ਕਦੀ ਨਾ ਹੁੰਦੇ ਸਦਾ ਗੁਲਾਮੀ ਕਰਦੇ ਰਹਿੰਦੇ ਵਾਂਗ ਮਾਛੀਆਂ ਮੌਲਵੀਆਂ ਦੇ ਸਜਦੇ ਪਾਣੀ ਵਰਦੇ ਰਹਿੰਦੇ ਨਾ ਸੀ ਠਾਕਰ ਦਵਾਰੇ ਕਿਸੇ ਨੇ ਤੜਕੇ ਜਾ ਕੇ ਟਲ ਖੜਕਾਉਣੇ ਨਾ ਗੁਰੂ ਗ੍ਰੰਥ ਸਾਹਿਬ ਦੇ ਸੰਗਤਾਂ ਐਸੀ ਆ ਕੇ ਦਰਸ਼ਨ ਪਾਉਣੇ ਨਾ ਸਟੇਜਾਂ ਉੱਤੇ ਖਲੋ ਕੇ ਸੰਤ ਰਾਗੀਆਂ ਨੇ ਕੀਰਤਨ ਗਾਉਣੇ 따ਦੀ ਨਾ ਵਾਰਾਂ ਕਦੀ ਸੁਣਾਉਂਦੇ ਰਾਗੀਆਂ ਨੇ ਸੀ ਸਾਜਵ ਜਾਣੇ ਸਾਧੂ ਸੰਤ ਕੋਈ ਨਾ ਰਹਿੰਦਾ ਨਾ ਕਿਸੇ ਸੰਤਿਓ ਹਾਰ ਮਨਾਣੇ ਵਸਾਵਾ ਰਾਮੇ ਜ਼ੁਲਮ ਵੇਖ ਕੇ ਕਲਗੀਧਰ ਸੀ ਪੰਚ ਸਜਾਇਆ ਧਨ ਧਨ ਦਸ਼ਮੇਸ਼ ਪਿਤਾ ਜਿਸ ਨੇ ਆ ਕੇ ਹਿੰਦ ਬਚਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ